ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 30 ਤੇ 31 ਦਸੰਬਰ ਤੱਕ ਦੇ ਮੌਸਮ ਦੀ। ਆਉਣ ਵਾਲੇ 48 ਜਾਂ 72 ਘੰਟਿਆਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਕੀ ਕਹਿੰਦੇ ਨੇ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਜੇਕਰ ਗੱਲ ਅੱਜ ਰਾਤ ਦੇ ਮੌਸਮ ਦੀ ਕਰੀਏ ਤੇ ਤੁਸੀਂ ਸਕਰੀਨ ਦੇ ਉੱਤੇ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਰਹੇ ਆ ਜੀ। ਤੇ ਤੁਹਾਨੂੰ ਇੱਥੇ ਦੱਸ ਦਈਏ ਕਿ ਮੌਸਮ ਆਪਣਾ ਫਿਲਹਾਲ ਸਾਫ਼ ਹੀ ਬਣਿਆ ਹੋਇਆ ਜੀ ਲਗਭਗ ਸਾਰੇ ਪੰਜਾਬ ਦੇ ਵਿੱਚ। ਅੱਜ ਸਵੇਰ ਤੋਂ ਜਿਹੜੀ ਆ ਸੰਘਣੀ ਧੁੰਦ ਛਾਈ ਹੋਈ ਸੀ, ਫਿਲਹਾਲ ਹੁਣ ਮੌਸਮ ਹੈ ਜਿਹੜਾ ਸਾਫ਼ ਹੈ ਜੀ। ਹਾਲਾਂਕਿ ਕੱਲ੍ਹ ਵੀ ਜਿਹੜੀ ਆ ਸਵੇਰ ਦੇ ਵੇਲੇ ਸੰਘਣੀ ਧੁੰਦ ਪੈ ਸਕਦੀ ਹੈ ਤੇ ਰੈੱਡ ਅਲਰਟ ਜਿਹੜੇ ਇਹਨੂੰ ਲੈ ਕੇ ਜਾਰੀ ਕੀਤੇ ਗਏ ਨੇ ਜੀ ਆਉਣ ਵਾਲੇ 48 ਘੰਟਿਆਂ ਦੇ ਲਈ। ਤੇ ਮੌਸਮ ਫਿਲਹਾਲ ਆ ਜਿਹੜਾ ਸਾਫ਼ ਹੀ ਰਹੇਗਾ ਜੀ, ਕੋਈ ਬੱਦਲਵਾਈ, ਮੀਂਹ ਝੱਖੜ ਦੀ ਸੰਭਾਵਨਾ ਨਹੀਂ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ ਪੰਜਾਬ ਦੇ ਮੌਸਮ ਦੀ, ਤਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਮੌਸਮ ਫਿਲਹਾਲ ਸਾਫ਼ ਹੈ ਜੀ। 29 ਤੋਂ ਲੈ ਕੇ 4 ਜਨਵਰੀ ਤੱਕ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਮੌਸਮ ਡਰਾਈ ਹੈ, ਕਿਤੇ ਵੀ ਕੋਈ ਤਬਦੀਲੀ ਦੀ ਸੰਭਾਵਨਾ ਫਿਲਹਾਲ ਨਹੀਂ ਹੈ। ਹਾਲਾਂਕਿ ਇੱਕ ਪੱਛਮੀ ਸਿਸਟਮ ਹੈ ਜਿਹੜਾ 30 ਅਕਤੂਬਰ ਨੂੰ, 30 ਦਸੰਬਰ ਨੂੰ ਸੌਰੀ, ਦਸਤਕ ਦਊਗਾ ਜੀ ਪਹਾੜੀ ਖੇਤਰਾਂ ਦੇ ਵਿੱਚ, ਤੇ ਇਹਦੇ ਸਦਕਾ ਹਲਕੇ ਮੀਂਹ ਦਰਜ ਹੋ ਸਕਦੇ ਨੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਖਾਸ ਕਰ ਜਿਹੜੇ ਪਹਾੜਾਂ ਦੇ ਲਾਗੇ ਖੇਤਰ ਹੈ। ਤੇ ਬਾਕੀ ਜੇ ਮੌਸਮ ਹੈ ਜਿਹੜਾ ਸਾਫ਼ ਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਰੈੱਡ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ, ਤੇ ਸੰਘਣੀ ਧੁੰਦ ਆ ਜਿਹੜੀ ਪੰਜਾਬ ਦੇ ਵਿੱਚ ਛਾ ਸਕਦੀ ਹੈ ਆਉਣ ਵਾਲੇ 48 ਜਾਂ 72 ਘੰਟਿਆਂ ਤੱਕ। ਜਿਹੜੀ ਸੰਘਣੀ ਤੋਂ ਵੀ ਬਹੁਤ ਜ਼ਿਆਦਾ ਸੰਘਣੀ ਧੁੰਦ ਜਿਹੜੀ ਆ ਪੈ ਸਕਦੀ ਹੈ, ਇਸ ਲਈ ਜਿਹੜੇ ਨੇ ਰੈੱਡ ਅਲਰਟ ਜਾਰੀ ਕੀਤੇ ਗਏ ਨੇ ਜੀ। ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਨੇ ਸੰਘਣੀ ਧੁੰਦ ਨੂੰ ਲੈ ਕੇ, ਤੇ ਆਉਣ ਵਾਲੇ ਜਿਹੜੇ 48 72 ਘੰਟੇ ਹੋਣਗੇ ਸੰਘਣੀ ਧੁੰਦ ਇਸੇ ਤਰ੍ਹਾਂ ਜਾਰੀ ਰਹੇਗੀ ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਜਿਹੜੀ ਆ ਮੌਸਮ ਆਪਣਾ ਸਾਫ਼ ਹੀ ਰਹੇਗਾ। ਹਰਿਆਣੇ ਦੇ ਵਿੱਚ ਵੀ ਸੰਘਣੀ ਧੁੰਦ ਜਿਹੜੀ ਆ ਛਾ ਸਕਦੀ ਹੈ। ਸੋ ਇਸ ਲਈ ਜੀ ਆਉਣ ਵਾਲੇ 48 ਜਾਂ ਫਿਰ ਆਪਾਂ 4 ਜਨਵਰੀ ਤੱਕ ਦੀ ਗੱਲ ਕਰ ਲਈਏ ਤੇ ਮੌਸਮ ਆਪਣਾ ਸਾਫ਼ ਹੀ ਰਹੇਗਾ ਜੀ, ਸੰਘਣੀ ਧੁੰਦ ਜਿਹੜੀ ਆ ਪਰੇਸ਼ਾਨ ਕਰੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।